ਦੇ ਲਈ ਇਹ ਪੁਸਤਕ ਯੂਜ਼ ਹੋ ਰਹੀ ਹੈ, ਪੰਜਾਬੀ ਪੁਸਤਕ ਅੱਠ। ਹਾਂਜੀ, ਪਾਠ ਦਾ ਨਾਮ ਹੈ hariaaval de beej। ਦੂਰ ਤੱਕ ਤਪਦਾ ਹੋਇਆ ਮਾਰੂਥ ਮਾਰੂਥਲ ਸੀ। ਮਾਰੂਥਲ ਮਤਲਬ ਰੇਗਿਸਤਾਨ ਸੀ। ਉੱਥੇ ਤਿੱਖੀਆਂ ਤੁਰਸ਼ ਹਵਾਵਾਂ ਵਗ ਰਹੀਆਂ ਸਨ, ਮਤਲਬ ਗੁੱਸੈਲ ਹਵਾਵਾਂ। ਤੁਰਸ਼ ਹਵਾਵਾਂ ਮਤਲਬ ਗੁੱਸੈਲ, ਤਿੱਖੀਆਂ ਮੀਨਸ ਗਰਮ ਹਵਾਵਾਂ, ਤੇ ਇੰਨੀ ਗਰਮ ਜਿਵੇਂ ਕਿ ਗੁੱਸਾ ਚੜਿਆ ਹੋਵੇ ਹਵਾਵਾਂ ਨੂੰ। ਚੁਫੇਰੇ ਉੱਡਦੀ ਹੋਈ ਰੇਤ ਸੀ। ਚੁਫੇਰੇ ਮਤਲਬ ਚਾਰੋਂ ਤਰਫ, ਚਾਰੋਂ ਓਰ ਉੱਡਦੀ ਹੋਈ ਰੇਤ ਸੀਗੀ। ਬਹੁਤ ਪਹਿਲੋਂ ਉੱਥੇ ਹਰਾ ਭਰਾ ਜੰਗਲ ਹੁੰਦਾ ਸੀ, ਪਰ ਬਹੁਤ ਪਹਿਲੇ ਦੀ ਗੱਲ ਹੈ, ਉਸੀ ਜਗ੍ਹਾ ਤੇ ਜਿੱਥੇ ਹੁਣ ਇਹ ਰੇਗਿਸਤਾਨ ਹੈ, ਉੱਥੇ ਕੀ ਸੀਗਾ? ਹਰਾ ਭਰਾ ਜੰਗਲ ਸੀ। ਇੱਕ ਫਕੀਰ ਉਸ ਪਾਸਿਓਂ ਦੀ ਲੰਘਿਆ। फकीर कौन होता है? साधु संत टाइप, जो भीख मांगने वाले, उनको भी फकीर बोलते हैं। वो वो उस साइड से निकला। ਲੰਘਿਆ ਮੀਨਸ वहां से ਪਾਸ ਕਰਾ ਉਸਨੇ। ਉਹਨੇ ਵੇਖਿਆ ਲੋਕ ਪਾਗਲਾਂ ਵਾਂਗ ਰੁੱਖ ਵੱਢ ਰਹੇ ਹਨ। ਵੱਢ ਰਹੇ ਹਨ ਮਤਲਬ ਕੱਟ ਰਹੇ ਹਨ। ਫਕੀਰ ਨੇ ਲੋਕਾਂ ਨੂੰ ਆਖਿਆ, ਇਸ ਤਰ੍ਹਾਂ ਤਾਂ ਤੁਸੀਂ ਉੱਜੜ ਜਾਣਾ ਹੈ। ਹੁਣ ਫਕੀਰ ਨੇ ਕੀ ਕਿਹਾ ਕਿ ਤੁਸੀਂ ਉੱਜੜ ਜਾਓਗੇ, ਤੁਸੀਂ ਬਰਬਾਦ ਹੋ ਜਾਓਗੇ ਜੇ ਇਸੀ ਸਪੀਡ ਨਾਲ ਤੁਸੀਂ ਰੁੱਖ ਵੱਢਦੇ ਰਹੇ ਤਾਂ। ਉਹ ਲੋਕ ਕਈ ਸਾਲਾਂ ਤੋਂ ਜੰਗਲ ਕੱਟ ਰਹੇ ਸਨ। ਹੁਣ ਮਤਲਬ ਉੱਥੇ ਜਿਹੜੇ ਇਸੀ ਜਗ੍ਹਾ ਤੇ ਪਹਿਲਾਂ ਜਿੱਥੇ ਜੰਗਲ ਸੀ, ਇਹ ਉਸ ਸਮੇਂ ਦੀ ਗੱਲ ਹੋ ਰਹੀ, ਫਲੈਸ਼ਬੈਕ ਵਿੱਚ ਚਲੇ ਗਏ ਕਿ ਉੱਥੋਂ ਇੱਕ ਫਕੀਰ ਲੰਘਿਆ ਤਾਂ ਉਹਨੇ ਦੇਖਿਆ ਕਿ ਅੰਧਾ ਧੁੰਦ ਲੋਕ ਕੀ ਕਰ ਰਹੇ ਨੇ, ਰੁੱਖਾਂ ਦੀ ਕਟਾਈ ਕਰ ਰਹੇ ਹਨ। ਉਹ ਲੋਕ ਕਈ ਸਾਲਾਂ ਤੋਂ ਜੰਗਲ ਕੱਟ ਰਹੇ ਸਨ। ਉਹ ਲੱਕੜਾਂ ਵੇਚ-ਵੇਚ ਕੇ ਅਮੀਰ ਹੋਏ ਸਨ, ਮਤਲਬ ਲੱਕੜ ਵੇਚ-ਵੇਚ ਕੇ ਬਿਜ਼ਨਸ ਕਰ ਰਹੇ ਥੇ ਔਰ ਅਮੀਰ ਹੋਤੇ ਜਾ ਰਹੇ ਥੇ। ਉਹਨਾਂ ਨੂੰ ਫਕੀਰ ਦੀ ਗੱਲ ਮੂਰਖਤਾ ਭਰੀ ਲੱਗੀ। ਹੁਣ ਉਸ ਟਾਈਮ ਤੇ ਉਹਨਾਂ ਨੂੰ ਕੀ ਲੱਗਿਆ ਕਿ ਇਹ ਫਕੀਰ ਮੂਰਖਾਂ ਵਾਲੀ ਗੱਲ ਕਰ ਰਿਹਾ ਹੈ। ਉਹ ਹੱਸੇ ਤੇ ਪਹਿਲਾਂ ਵਾਂਗੂ ਹੀ ਰੁੱਖ ਵੱਢਦੇ ਰਹੇ। ਮਤਲਬ ਉਹਨਾਂ ਨੇ ਮਜ਼ਾਕ ਉਡਾਇਆ ਤੇ ਪਹਿਲਾਂ ਵਾਂਗ ਹੀ ਉਹ ਕੀ ਕਰਦੇ ਰਹੇ? ਪੇੜ ਕੱਟਦੇ ਰਹੇ।
ਉਹ ਕਰਦੇ।
ਹੌਲੀ ਹੌਲੀ ਜੰਗਲ ਸੁੱਕ ਗਏ। ਫਿਰ ਹੜ੍ਹ ਵੀ ਆਏ। ਹੜ੍ਹ ਕੀ ਹੁੰਦਾ?
ਬਾੜ ਬਾੜ।
बाढ़ मतलब फ्लड्स आ गए। क्यों आए? ऑब्वियसली सॉइल इरोजन शुरू हो गया, मतलब वो सॉइल में कैपेसिटी नहीं थी टू होल्ड the water, है ना?
हाँ।
तो जब बारिश आई तो वो एक तरह से किसकी फॉर्म ले लेती है? जब वो सोक नहीं कर पाते तो वो फ्लड्स का फॉर्म ले लेती है।
फ्लड।
ਹੜ੍ਹਾਂ ਦਾ ਪਾਣੀ ਸੋਕਣ ਲਈ ਉੱਥੇ ਰੁੱਖ ਹੀ ਨਹੀਂ ਸਨ। ਹੁਣ ਜਿਹੜਾ ਹੜ੍ਹਾਂ ਦਾ ਪਾਣੀ ਸੀ, ਬਾਰਿਸ਼ ਦਾ ਪਾਣੀ ਸੀ, ਉਹਨੂੰ ਸੋਕ ਕਰਨ ਲਈ ਰੁੱਖ ਹੀ ਨਹੀਂ ਸੀ, ਕਿਉਂਕਿ ਰੁੱਖ ਹੁੰਦੇ ਤਾਂ ਸੋਇਲ ਨੂੰ, ਰੂਟਸ ਜਿਹੜੀ ਹੈ ਸੋਇਲ ਨੂੰ ਫੜ ਕੇ ਰੱਖਦੀ, ਜਿਹਦੇ ਕਰਕੇ ਫਿਰ ਉਹ ਪਾਣੀ ਵੀ ਸੋਕਦਾ।
ਸੋਖਣੇ
ਹੜ੍ਹਾਂ ਨੇ ਤਬਾਹੀ ਵੀ ਕੀਤੀ ਤੇ ਪਾਣੀ ਦਰਖੇਜ਼ ਮਿ ਪਾਣੀ ਜ਼ਰਖੇਜ਼ ਮਿੱਟੀ ਨੂੰ ਵੀ ਹੜ੍ਹ ਕੇ ਰੋੜ ਕੇ ਲੈ ਗਿਆ। ਤੇ ਮਤਲਬ ਜਿਹੜਾ ਹੜ੍ਹਾਂ ਨੇ, ਫਲੱਡਸ ਨੇ ਕੀ ਕੀਤਾ? ਜ਼ਰਖੇਜ਼ ਮਤਲਬ ਉਪਜਾਊ ਮਿੱਟੀ ਨੂੰ, ਫਰਟਾਈਲ ਸੋਇਲ ਨੂੰ ਕੀ ਕਰ ਗਿਆ? ਜ਼ਰਖੇਜ਼ ਇਜ਼ ਉਪਜਾਊ ਮਿੱਟੀ, ਤੇ ਉਪਜਾਈ ਉਪਜਾਊ ਮਿੱਟੀ ਨੂੰ ਜਿਹੜਾ ਉਹ ਹੜ੍ਹ ਦਾ ਪਾਣੀ ਹੈ ਰੋੜ ਕੇ ਲੈ ਗਿਆ। तो ਫਰਟਾਈਲ ਸੋਇਲ, ਸੋਇਲ ਇਰੋਜਨ ਹੋ ਗਿਆ ਉਸਕਾ। ਲੋਕ ਨੰਗ ਮੁਨੰਗੀ ਧਰਤੀ ਉੱਤੇ ਬੈਠ ਬੈਠੇ ਰਹੇ ਰਹਿ ਗਏ। ਤੇ ਲੋਕੀ ਜਿਹੜੇ ਹੈ, ਹੁਣ ਇਹ ਕੀ ਲਿਖਿਆ ਹੋਇਆ? ਨੰਗ ਮੁਨੰਗੀ। ਨੰਗ ਮੁਨੰਗੀ ਮਤਲਬ ਜਿੱਥੇ ਪੇੜ ਨਹੀਂ ਹੈ, ਹੁਣ ਜੋ ਖਾਲੀ ਹੋ ਚੁੱਕੀ ਹੈ, ਠੀਕ ਹੈ, ਤੇ ਉੱਥੇ ਬੈਠੇ ਰਹਿ ਗਏ।
जहाँ पे पेड़ या फिर वो ना हो, ग्रास नहीं हो।
ਹਰਿਆ ਭਰਿਆ ਦੇਸ ਮਾਰੂਥਲ ਹੋ ਗਿਆ। ਹਰਾ ਭਰਾ ਜਿਹੜੀ ਜਗ੍ਹਾ ਸੀ, ਉਹ ਹੁਣ ਰੇਗਿਸਤਾਨ ਬਣ ਗਈ, ਡੈਜ਼ਰਟ ਬਣ ਗਈ।
मारूथल।
ਤੇਜ਼ ਹਵਾਵਾਂ ਨਿਤ ਦਿਨ, ਨਿਤ ਦਿਨ ਮਤਲਬ ਹਰ ਦਿਨ ਵਗਦੀਆਂ ਉਸ ਧਰਤੀ ਉੱਤੇ ਰੇਤ ਵਿਛਾ ਕੇ ਤੁਰ ਜਾਂਦੀਆਂ।
हर
ਹੁਣ ਰੋਜ਼ ਤੇਜ਼ ਹਵਾਵਾਂ ਵਗਦੀਆਂ ਸੀ ਤੇ ਧਰਤੀ ਦੇ ਉੱਤੇ ਰੇਤ ਦੀ ਇੱਕ ਲੇਅਰ ਜੀ ਵਿਛਾ ਕੇ, ਇੱਕ ਇੱਕ ਲੇਅਰ ਵਿਛਾ ਕੇ ਤੁਰ ਜਾਂਦੀਆਂ ਸੀ, ਮਤਲਬ ਚਲੀ ਜਾਂਦੀਆਂ ਸੀ। ਇੱਕ ਵਾਰ ਹਵਾ ਨੇ ਝੱਖੜ ਦਾ ਰੂਪ ਲੈ ਲਿਆ। ਝੱਖੜ ਮਤਲਬ ਤੂਫਾਨ, ਸਟਾਰਮ। ਬੇਰੰਗ ਜਿਹੇ ਢਾਰੇ ਜੜ੍ਹਾਂ ਤੋਂ ਉਖੜ ਗਏ। ਬੇਰੰਗ ਜਿਹੇ ਢਾ ਢਾਰੇ, ਢਾਰੇ ਕੀ ਹੁੰਦੇ ਆ?
घर, शेल्टर्स,
ਢਾਰਾ ਇਜ਼ ਛੰਨ ਜਾਂ ਛੱਪੜ, ਹਾਂ। ਤੇ ਜਿਹੜੇ ਬੇਰੰਗ ਜਿਹੜੇ ਛੱਪੜ ਵਗੈਰਾ ਬਣੇ ਹੁੰਦੇ ਆ, ਠੀਕ ਹੈ, ਕੱਚੇ ਘਰ ਜੇ, ਉਹ ਵੀ ਕੀ ਹੋ ਗਏ? ਉਖੜ ਗਏ, ਮੀਨਸ ਉਹ ਵੀ ਉਜੜ ਗਏ। ਰੇਤ ਥਲ ਦਾ ਤੂਫਾਨ ਬਹੁਤ ਮਾਰੂ ਸੀ। ਮਤਲਬ ਉਹ ਜਿਹੜਾ ਰੇਤ ਥਲ ਦਾ ਤੂਫਾਨ ਸੀ, ਉਹ ਬਹੁਤ ਮਾਰੂ ਸੀ, ਮਤਲਬ ਮਾਰਨ ਵਾਲਾ ਸੀ, ਬਹੁਤ ਹੀ ਖਤਰਨਾਕ ਸੀ, ਜਾਨਲੇਵਾ ਸੀ। ਝੱਖੜ ਦਾ ਵੇਗ, ਵੇਗ ਹੁੰਦਾ ਸਪੀਡ, ਲੋਕਾਂ ਨੂੰ ਅਣਕਿਆਸੇ ਥਾਵਾਂ ਵੱਲ ਉਡਾ ਕੇ ਲੈ ਗਈ। ਤੇ ਝੱਖੜ ਦਾ ਜੋ ਤੂਫਾਨ ਦੀ ਜੋ ਸਪੀਡ ਸੀ, ਉਹ ਲੋਕਾਂ ਨੂੰ ਕਿੱਥੇ ਲੈ ਗਈ? ਅਣਕਿਆਸੇ। ਅਣਕਿਆਸੇ ਦਾ ਮੀਨਿੰਗ ਕਿਤੇ ਲਿਖਿਆ ਨਹੀਂ, ਮਤਲਬ ਕਿਤੇ ਦੂਰ ਥਾਵਾਂ ਤੇ ਲੈ ਗਈ, ਥਾਵਾਂ ਵੱਲ ਉਡਾ ਕੇ ਲੈ ਗਈ। ਵਸਦੇ ਲੋਕ ਉੱਜੜ ਪੁੱਜੜ ਗਏ। ਤੇ ਜਿਹੜੇ ਲੋਕ ਉੱਥੇ ਉਸ ਹਰੀ ਭਰੀ ਜਗ੍ਹਾ ਤੇ ਵਸ ਰਹੇ ਸੀ, ਉਹ ਕੀ ਹੋ ਗਏ? ਬਰਬਾਦ ਹੋ ਗਏ, ਉਜੜ ਗਏ। ਭੀਖੂ ਨੇ ਆਪਣੀ ਪਤਨੀ ਅਤੇ ਪੁੱਤਰ ਨੂੰ ਘੁੱਟ ਕੇ ਫੜਿਆ ਹੋਇਆ ਸੀ, ਪਰ ਝੱਖੜ ਸਾਹਵੇ ਉਹਨਾਂ ਦੇ ਪੈਰ ਨਹੀਂ ਪਰ ਝੱਖੜ ਸਾਹਵੇ ਉਹਨਾਂ ਦੇ ਪੈਰ ਨਹੀਂ ਸਨ ਟਿਕੇ। ਮਤਲਬ ਹੁਣ ਇੱਕ ਬੰਦਾ ਹੈ ਭੀਖੂ, ਉਹਨੇ ਆਪਣੀ ਪਤਨੀ ਤੇ ਆਪਣੇ ਪੁੱਤਰ ਨੂੰ, ਆਪਣੇ ਮੁੰਡੇ ਨੂੰ ਘੁੱਟ ਕੇ, ਮਤਲਬ ਜ਼ੋਰ ਤੇ ਜ਼ੋਰ ਨਾਲ ਫੜਿਆ ਹੋਇਆ ਸੀ, ਪਰ ਝੱਖੜ ਸਾਹਵੇ, ਝੱਖੜ ਦੇ ਸਾਹਮਣੇ ਉਹਨਾਂ ਦੇ ਪੈਰ ਨਹੀਂ ਸਨ ਟਿਕੇ। ਉਹਨਾਂ ਦੇ ਉਹਦਾ ਉਹਦਾ ਬੈਲੈਂਸ ਨਹੀਂ ਬਣ ਰਿਹਾ ਸੀ ਉਸ ਤੂਫਾਨ ਦੇ ਸਾਹਮਣੇ। ਉਹ ਉਖੜਿਆ ਹੋਇਆ ਝਾੜੀਆਂ ਵਾਂਗੂ ਅੱਗੇ ਹੀ ਅੱਗੇ ਲੁੜਕਦੇ ਰਿੜਦੇ ਗਏ ਸਨ। ਮਤਲਬ ਉਹ ਉਖੜੀਆਂ ਹੋਈਆਂ ਝਾੜੀਆਂ ਵਾਂਗੂ, ਜਿਵੇਂ ਝਾੜੀਆਂ ਹੁੰਦੀਆਂ ਨਾ ਉਖੜੀਆਂ ਹੋਈਆਂ ਵੀ ਹਵਾ ਦੇ ਪ੍ਰੈਸ਼ਰ ਨਾਲ ਦੂਰ ਦੂਰ ਤੱਕ ਉੱਡਦੀਆਂ ਹੋਈਆਂ ਜਾਂਦੀਆਂ, ਇੱਦਾਂ ਹੀ ਉਹਨਾਂ ਦਾ ਬੈਲੈਂਸ ਵੀ ਵਿਗੜ ਰਿਹਾ ਸੀ ਅਤੇ ਉਹ ਵੀ ਹਵਾ ਦੀ ਸਪੀਡ ਨਾਲ, ਉਸ ਝੱਖੜ ਦੀ ਸਪੀਡ ਨਾਲ ਲੁੜਕ ਰਹੇ ਸਨ, ਰਿੜ ਰਹੇ ਸਨ, ਠੀਕ ਹੈ। ਅਚਾਨਕ ਉਹਨਾਂ ਨੂੰ ਜਾਪਿਆ ਕਿਸੇ ਨੇ ਬਾਹਾਂ ਫੈਲਾ ਦਿੱਤੀਆਂ ਸਨ।
ਉਹ ਉਹਨਾਂ ਬਾਹਾਂ ਦੇ ਘੇਰੇ ਵਿੱਚ ਅਟਕ ਗਏ ਸਨ। ਉਸ ਵੇਲੇ ਉਹ ਪੂਰੀ ਹੋਸ਼ ਵਿੱਚ ਨਹੀਂ ਸਨ, ਪਰ ਅਚਾਨਕ ਉਹਨਾਂ ਨੂੰ ਜਾਪਿਆ, ਮੀਨਸ ਉਹਨਾਂ ਨੂੰ ਲੱਗਿਆ ਕਿ ਬਈ ਸਾਡੇ ਨੇੜੇ ਤੇੜੇ ਕੋਈ ਕੀ ਆ ਗਿਆ, ਜਿਵੇਂ ਸਾਡੇ ਚਾਰੋਂ ਤਰਫ ਕਿਸੇ ਨੇ ਆਪਣੀ ਬਾਹਾਂ ਫੈਲਾ ਲਈ ਹੈ, ਫੈਲਾ ਦਿੱਤੀਆਂ ਹਨ, ਤੇ ਉਹਨਾਂ ਨੂੰ ਲੱਗਿਆ ਕਿ ਸਾਡੀ ਪ੍ਰੋਟੈਕਸ਼ਨ ਹੋ ਰਹੀ ਹੈ ਇੱਕ ਤਰ੍ਹਾਂ। ਅਚਾਨਕ ਉਹਨਾਂ ਨੂੰ ਜਾਪਿਆ, ਮੀਨਸ ਲੱਗਿਆ, ਕਿਸੇ ਨੇ ਬਾਹਾਂ ਫੈਲਾ ਦਿੱਤੀਆਂ, ਉਹ ਉਹਨਾਂ ਬਾਹਾਂ ਦੇ ਘੇਰੇ ਵਿੱਚ ਅਟਕ ਗਏ ਹਨ। ਤੇ ਉਹ ਉਹਦੇ ਸਰਾਊਂਡਿੰਗ, ਮਤਲਬ ਐਦਾਂ ਕਿਸੇ ਨੇ ਬਾਹਾਂ ਫੈਲਾ ਦਿੱਤੀਆਂ ਤੇ ਵਿੱਚ ਉਹਦੇ ਘੇਰੇ ਵਿੱਚ ਅਟਕ ਗਏ ਹਨ। ਉਸ ਵੇਲੇ ਉਹਨਾਂ ਨੂੰ ਹੁਣ ਪੂਰੀ ਹੋਸ਼ ਵੀ ਨਹੀਂ ਸੀ, ਕਿਉਂਕਿ ਤੂਫਾਨ ਚੱਲ ਰਿਹਾ ਸੀ ਇੱਧਰ ਉੱਧਰ। ਜਦੋਂ ਉਹਨਾਂ ਦੀ ਹੋਸ਼ ਪਰਤੀ, ਮਤਲਬ ਜਦੋਂ ਉਹਨਾਂ ਨੂੰ ਹੋਸ਼ ਆਈ, ਝੱਖੜ ਥੰਮ ਚੁੱਕਿਆ ਸੀ। ਥੰਮ ਮੀਨਸ ਖਤਮ ਹੋ ਚੁੱਕਿਆ ਸੀ, ਰੁਕ ਚੁੱਕਿਆ ਸੀ। ਜਿਸਨੇ ਝੱਖੜ ਦੀ ਤੀਬਰ ਗਤੀ ਕੋਲੋਂ ਉਹਨਾਂ ਦੀ ਜਾਨ ਬਚਾਈ ਸੀ। ਤੀਬਰ ਮੀਨਸ ਫਾਸਟ, ਤੀਵਰ ਜਿਸਕੋ ਹਿੰਦੀ ਮੇਂ ਬੋਲਤੇ ਹੈਂ। ਤੇ ਜਿਸਨੇ ਝੱਖੜ ਦੀ, ਹੁਣ ਉਸ ਤੂਫਾਨ ਦੀ ਹਾਈ ਸਪੀਡ ਤੋਂ ਕਿਹਨੇ ਉਹਨਾਂ ਦੀ ਜਾਨ ਬਚਾਈ ਸੀ? ਉਹ ਇੱਕ ਰੁੱਖ ਸੀ, ਉਹ ਇੱਕ ਪੇੜ ਹੀ ਸੀ। ਉਸ ਰੁੱਖ ਦੀਆਂ ਟਾਹਣੀਆਂ ਹੇਠਾਂ ਤੱਕ ਲਮਕ ਰਹੀਆਂ ਸਨ। ਟਾਹਣੀਆਂ ਮੀਨਸ ਬ੍ਰਾਂਚੇਸ। ਹੁਣ ਉਸ ਪੇੜ ਦੀਆਂ ਜਿਹੜੀਆਂ ਬ੍ਰਾਂਚੇਸ ਸੀ, ਉਹ ਥੱਲੇ ਤੱਕ ਲਟਕ ਰਹੀਆਂ ਸਨ। ਉਹ ਤਿੰਨੇ ਜ ਤਿੰਨੇ ਜੜੇ ਜਣੇ ਉਹਨਾਂ ਟਾਹਣੀਆਂ ਵਿੱਚ ਅਟਕੇ ਹੋਏ ਸਨ, ਤੇ ਤਿੰਨੋਂ ਜਣੇ, ਭੀਖੂ, ਉਹਦੀ ਪਤਨੀ ਤੇ ਉਹਦਾ ਪੁੱਤਰ, ਉਹ ਉਹੀ ਟਾਹਣੀਆਂ ਦੇ ਵਿੱਚ ਅਟਕ ਗਏ ਸੀ। ਉਹ ਟਾਹਣੀਆਂ ਵਿੱਚੋਂ ਬਾਹਰ ਨਿਕਲੇ। ਰੁੱਖ ਦੇ ਪੱਤਿਆਂ ਦੀ ਹਰਿਆਵਲ ਵਿੱਚ ਤਾਜ਼ਗੀ ਸੀ। ਤੇ ਉਹਨਾਂ ਨੇ ਜਦੋਂ ਟਾਹਣੀਆਂ ਵਿੱਚੋਂ ਬਾਹਰ ਆਏ ਤਾਂ ਦੇਖਿਆ ਕਿ ਰੁੱਖ ਦੇ ਜਿਹੜੇ ਪੱਤੇ ਸੀ, ਉਹ ਹਰੇ ਭਰੇ ਸੀਗੇ ਤੇ ਤਾਜ਼ੇ ਤਾਜ਼ੇ ਲੱਗ ਰਹੇ ਸੀ। ਭੀਖੂ ਬੋਲਿਆ, "ਇਸ ਰੁੱਖ ਦੇ ਪੀਣ ਲਈ ਨੇੜੇ ਹੀ ਕਿਧਰੇ ਪਾਣੀ ਹੈ, ਤਾਂ ਹੀ ਇਹ ਰੁੱਖ ਇੰਨਾ ਹਰਾ ਹੈ।" ਹੁਣ ਉਹ ਕੀ ਦਿਮਾਗ ਲਗਾ ਰਿਹਾ ਕਿ ਇਸ ਰੁੱਖ ਦੇ ਨੇੜੇ ਤੇੜੇ ਹੀ ਕਿਤੇ ਨਾ ਕਿਤੇ ਜ਼ਰੂਰ ਪਾਣੀ ਹੈਗਾ, ਤਾਂ ਹੀ ਇਹ ਹਰਾ ਭਰਾ ਪੇੜ ਹੈਗਾ, ਵੀ ਕਿਤੋਂ ਨਾ ਕਿਤੋਂ ਤਾਂ ਇਹਨੂੰ ਵਾਟਰ ਸਪਲਾਈ ਮਿਲ ਹੀ ਰਹੀ ਹੈ। ਪਾਣੀ ਲੱਭਣ ਲਈ ਭੀਖੂ ਨੇ ਡੰਗੋਰੀ ਨਾਲ ਥਾਂ ਥਾਂ ਤੇ ਜ਼ਮੀਨ ਨੂੰ ਠਕੋਰਿਆ, ਸੂਰਜ ਦੀ ਦਿਸ਼ਾ ਵੇਖੀ, ਜ਼ਮੀਨ ਉੱਤੇ ਕੁਝ ਲੀਕਾਂ ਵਾਹੀਆਂ ਤੇ ਫਿਰ ਇੱਕ ਥਾਂ ਉੱਤੇ ਡੰਗੋਰੀ ਗੱਡ ਦਿੱਤੀ। ਮਤਲਬ ਹੁਣ ਜਿਵੇਂ ਪੁਰਾਣੇ ਜ਼ਮਾਨੇ ਵਿੱਚ ਐਸਟੀਮੇਸ਼ਨ ਕਰਦੇ ਸੀ ਵੀ ਕਿੱਥੇ ਸੂਰਜ ਦੀ ਧੁੱਪ ਦੇਖ ਕੇ ਤੇ ਇੱਧਰ ਉੱਧਰ ਆਪਣਾ ਐਸਟੀਮੇਸ਼ਨ ਲਾ ਕੇ। ਡੰਗੋਰੀ is a instrument, ਜਿਵੇਂ ਉਹ ਹਲ ਟਾਈਪ ਹੁੰਦਾ ਨਾ, ਉਸ ਤਰ੍ਹਾਂ ਦਾ ਕੋਈ ਇੰਸਟਰੂਮੈਂਟ ਹੋਏਗਾ।
ਸ਼ਵਲ ਟਾਈਪ।
ਹਾਂ, ਸ਼ੋਵਲ ਟਾਈਪ। ਤੇ ਉਹਦੇ ਨਾਲ ਉਹਨੇ ਜ਼ਮੀਨ ਤੇ ਠੋਕਰ ਮਾਰੀ, ਠੀਕ ਹੈ? ਕਿਹਦੇ ਨਾਲ? ਡੰਗੋਰੀ ਨਾਲ ਜ਼ਮੀਨ ਦੇ ਉੱਤੇ ਗੱਡਿਆ। ਉਹ ਸਾਰੇ ਜੀ ਰਲ ਕੇ ਨਿਸ਼ਾਨ ਵਾਲੀ ਥਾਂ ਪੁੱਟਣ ਲੱਗ ਪਏ। ਪੁੱਟਣ ਲੱਗ ਪਏ ਮਤਲਬ ਉੱਥੋਂ ਮਿੱਟੀ ਜਿਹੜੀ ਹੈ ਬਾਹਰ ਕੱਢਣ ਲੱਗ ਪਏ।
ਆ ਮਿੱਟੀ ਨਿਕਾਲਣ।
ਉੱਥੇ ਸੱਚਮੁੱਚ ਹੀ ਪਾਣੀ ਸੀ। ਹੁਣ ਸੱਚੀ ਮੁੱਚੀ ਉੱਥੇ ਕੀ ਨਿਕਲ ਆਇਆ?
ਪਾਣੀ।
ਪਾਣੀ ਨਿਕਲ ਆਇਆ। ਝੱਖੜ ਨੇ, ਲੈਪਟਾਪ ਔਨ ਕਰੋ, ਦੇਖਤੇ ਪ੍ਰਿੰਟ ਕੌਣ ਸੇ। ਝੱਖੜ ਨੇ ਪਾਣੀ ਦੇ ਉਸ ਸਰੋਤ ਨੂੰ ਰੇਤ ਨਾਲ ਢੱਕ ਦਿੱਤਾ ਸੀ। ਹੁਣ ਜੋ ਪਾਣੀ ਦਾ ਉਹ ਸਰੋਤ ਸੀ, ਮੀਨ ਸੋਰਸ ਆਫ ਵਾਟਰ ਸੀ, ਉਸ ਨੂੰ ਝੱਖੜ ਨੇ, ਤੂਫਾਨ ਦੀ ਰੇਤ ਨੇ ਢੱਕ ਦਿੱਤਾ ਸੀ। ਮਤਲਬ ਉਹਦੇ ਉੱਤੇ ਰੇਤ ਆ ਗਈ ਸੀ, ਤਾਂ ਕਰਕੇ ਉਹਨਾਂ ਨੂੰ ਦਿਖ ਨਹੀਂ ਰਿਹਾ ਸੀ ਉਹ। ਪਾਣੀ ਦੇਖ ਕੇ ਉਹਨਾਂ ਦੀਆਂ ਵਰਾਛਾਂ ਖਿੜ ਗਈਆਂ, ਮੀਨਸ ਬਹੁਤ ਖੁਸ਼ੀ। ਵਾਛਾਂ ਖਿੜ ਜਾਣਾ ਕੀ ਹੁੰਦਾ? ਬਹੁਤ ਖੁਸ਼ੀ ਹੋਣਾ। ਪਾਣੀ ਦੇਖ ਕੇ ਸਾਰੇ ਜਣੇ, ਉਹ ਤਿੰਨੋਂ ਜਣੇ ਖੁਸ਼ ਹੋ ਗਏ। ਉਹਨਾਂ ਬੁੱਕਾਂ ਭਰ ਭਰ ਪਾਣੀ ਪੀਤਾ। ਬੁੱਕਾਂ ਕੀ ਹੁੰਦਾ ਹੈ? ਹੱਥ ਵਿੱਚ ਜਦੋਂ ਆਪਾਂ ਇੱਦਾਂ ਪਾਣੀ ਲੈਂਦੇ ਹਾਂ, ਉਹਨੂੰ ਕਹਿੰਦੇ ਬੁੱਕ ਭਰ ਕੇ ਪਾਣੀ ਪੀਣਾ। ਤੇ ਉਹਨਾਂ ਨੇ ਇੱਦਾਂ ਪਾਣੀ ਲੈ ਲੈ ਕੇ ਉਸ ਵਾਟਰ ਸੋਰਸ ਵਿੱਚੋਂ ਪਾਣੀ ਪੀਤਾ। ਜਦੋਂ ਭੁੱਖ ਲੱਗੀ ਤਾਂ ਉਹਨਾਂ ਰੁੱਖ ਨਾਲੋਂ ਫਲ ਤੋੜੇ ਤੇ ਢਿੱਡ ਭਰ ਲਿਆ। ਢਿੱਡ ਮੀਨ ਸਟਮਕ। ਤੇ ਉਹਨਾਂ ਨੇ ਉਸ ਪੇੜ ਤੋਂ ਫਲ ਤੋੜੇ ਤੇ ਆਪਣਾ ਪੇਟ ਭਰ ਲਿਆ। ਰੁੱਖ ਦੀ ਠੰਡੀ ਮਿੱਠੀ ਛਾਂ ਉਹਨਾਂ ਦਾ ਆਸਰਾ ਹੋ ਗਈ। ਹੁਣ ਇਹਦੀ ਹੀ ਜਿਹੜੀ ਛਾਂ ਹੈ, ਉਹਨਾਂ ਦਾ ਇੱਕ ਸਹਾਰਾ ਬਣ ਗਈ। ਆਸਰਾ ਮਤਲਬ ਸਹਾਰਾ।
ਸਾਰਾ।
ਉਹਨਾਂ ਦੇ ਪੁੱਤਰ ਆਲਮ ਨੂੰ ਤਾਂ, ਤੇ ਪੁੱਤਰ ਦਾ ਕੀ ਨਾਮ ਸੀ ਭੀਖੂ ਦੇ ਪੁੱਤਰ ਦਾ?
ਆਲਮ।
ਆਲਮ ਨੂੰ ਤਾਂ ਜਿਵੇਂ ਖੇਡਣ ਲਈ ਆੜੀ ਲੱਭ ਗਿਆ ਹੋਏ। ਆੜੀ ਮਤਲਬ ਦੋਸਤ। ਹੁਣ ਉਹ ਖੇਡਣ ਲਈ ਦੋਸਤ ਕੌਣ ਸੀ? ਰੁੱਖ। ਉਹ ਕਦੀ ਰੁੱਖ ਉੱਤੇ ਚੜ੍ਹ ਜਾਂਦਾ ਤੇ ਕਦੀ ਲਮਕਦਿਆਂ ਹੋਇਆਂ ਟਾਹਣੀਆਂ ਨਾਲ ਝੂਲਦਾ। ਮਤਲਬ ਇੱਕ ਤਰ੍ਹਾਂ ਰੁੱਖ ਉਹਦਾ ਦੋਸਤ ਬਣ ਗਿਆ ਸੀ ਤੇ ਉਹਦੇ ਨਾਲ ਹੀ ਖੇਡਦਾ ਰਹਿੰਦਾ ਸੀ। ਕਦੀ ਕੀ ਕਰਦਾ ਸੀ? ਉੱਤੇ ਚੜ੍ਹ ਜਾਂਦਾ ਸੀ, ਕਦੀ ਉਹਦੀ ਟਾਹਣੀਆਂ ਨਾਲ ਝੂਲਦਾ ਰਹਿੰਦਾ ਸੀ, ਝੂਲੇ ਲੈਂਦਾ ਸੀ ਬ੍ਰਾਂਚਿਸ ਦੇ ਨਾਲ। ਭੀਖੂ ਦੀ ਪਤਨੀ, ਔਨ ਤੋਂ ਕਰੋ, ਦੇਖਤੇ ਹੋ। ਭੀਖੂ ਦੀ ਪਤਨੀ ਹੱਸਦੀ ਹੋਈ ਬੋਲੀ, ਜੇ ਇੰਨਾ ਸੋਹਣਾ ਰੁੱਖ ਜੇ ਇੰਨਾ ਸੋਹਣਾ ਰੁੱਖ ਕੋਲ ਹੋਵੇ ਤਾਂ ਹੋਰ ਕੀ ਚਾਹੀਦਾ? ਆਪਾਂ ਹੁਣ ਇੱਥੇ ਹੀ ਰਹਿ ਪਈਏ। ਤੇ ਉਹ ਕਹਿ ਰਹੀ ਹੈ, ਇੰਨਾ ਸੋਹਣਾ ਰੁੱਖ ਹੈ ਤੇ ਸਾਰਾ ਕੁਝ ਆਪਾਂ ਨੂੰ ਇੱਥੇ ਇੰਨਾ ਕੰਫਰਟੇਬਲ ਮਿਲ ਰਿਹਾ, ਆਪਾਂ ਇੱਥੇ ਹੀ ਰਹਿ ਜਾਂਦੇ ਹਾਂ।
इधर ही रह लेते हैं।
ਭੀਖੂ ਨੇ ਵੀ ਇਸ ਨੂੰ ਵੀ ਇਹ ਸਲਾਹ ਜੱਚ ਗਈ, ਮਤਲਬ ਉਹਨੂੰ ਚੰਗਾ ਲੱਗਿਆ ਕਿ ਹਾਂ ਵੀ ਆਈਡੀਆ ਅੱਛਾ ਹੈ। ਅਗਲੇ ਦਿਨ ਭੀਖੂ ਤੜਕਸਾਰ ਉੱਠਿਆ। ਤੜਕਸਾਰ ਉੱਠਿਆ ਮਤਲਬ ਸਵੇਰੇ ਸਵੇਰੇ ਉੱਠਿਆ ਤੇ ਟਾਹਣੀਆਂ ਤੋੜ ਕੇ ਡਾਰਾ ਛੱਤਣ ਲੱਗ ਪਿਆ। ਡਾਰਾ ਮਤਲਬ ਇੱਕ ਚੱਪ ਉਹ ਕਿਆ ਥਾ, ਛੱਪੜ, ਛੱਪੜ ਬਣਾਉਣ ਲੱਗ ਗਿਆ, ਇੱਕ ਸ਼ੈਲਟਰ ਬਣਾਉਣ ਲੱਗ ਗਿਆ। ਕੀ ਕਰਕੇ? ਫੇਰ ਤੋਂ ਸ਼ੁਰੂ ਹੋ ਗਿਆ ਨਾ, ਹਿਊਮਨ ਬੀਇੰਗ ਹਟਦਾ ਨਹੀਂ।
टहलियाँ तोड़ के, टहलियाँ तोड़।
ਫੇਰ ਤੋਂ ਜਿਹੜੇ ਪੇੜ ਨੇ ਉਹਨੂੰ ਬਚਾਇਆ, ਉਹਦੀਆਂ ਹੀ ਟਾਹਣੀਆਂ ਤੋੜ ਕੇ ਆਪਣਾ ਇੱਕ ਸ਼ੈਲਟਰ ਬਣਾਉਣ ਲੱਗ ਗਿਆ, ਡਾਰਾ ਬਣਾਉਣ ਲੱਗ ਗਿਆ। ਪਤਨੀ ਨੇ ਵੇਖਿਆ ਤਾਂ ਉਦਾਸ ਹੋਈ ਬੋਲੀ, ਤੂੰ ਇਸ ਤਰ੍ਹਾਂ ਕਾਹਨੂੰ ਕਰਦਾ ਕਰਨਾ ਸੀ? ਇਹਨਾਂ ਟਾਹਣੀਆਂ ਨੇ ਤਾਂ ਆਪਣੀ ਜਾਨ ਬਚਾਈ ਸੀ। ਭੀਖੂ ਚੁੱਪ ਰਿਹਾ। ਤੇ ਉਹਦੀ ਪਤਨੀ ਬੋਲ ਰਹੀ ਹੈ ਵੀ ਇਹਨਾਂ ਨੇ ਤਾਂ ਸਾਨੂੰ ਬਚਾਇਆ ਸੀ, ਤੂੰ ਫੇਰ ਇਹਨਾਂ ਨੂੰ ਕੱਟ ਕੇ ਬਣਾਈ ਜਾਂਦਾ। ਪਰ ਭੀਖੂ ਕੁਛ ਨਾ ਬੋਲਿਆ। ਇੱਕ ਦਿਨ ਭੀਖੂ ਨੂੰ ਜਾਪਿਆ, ਮਤਲਬ ਭੀਖੂ ਨੂੰ ਲੱਗਿਆ, ਸੁੰਨੇ ਡਾਰੇ ਵਿੱਚ ਬਹਿਣ ਖਲੋਣ ਲਈ ਮੰਜਾ ਪੀੜ੍ਹਾ ਵੀ ਚਾਹੀਦਾ ਹੈ। ਵੀ ਜਿਹੜਾ ਸਾਡਾ ਸ਼ੈਲਟਰ ਬਣਿਆ ਹੈ, ਛੱਪੜ ਬਣਿਆ ਹੈ, ਉੱਥੇ ਸੁ ਉਹ ਸੁਨਸਾਨ ਹੈ ਜਗ੍ਹਾ, ਅਤੇ ਉੱਥੇ ਬਹਿਣ ਲਈ ਸਾਨੂੰ ਕੋਈ ਮੰਜਾ ਚਾਹੀਦਾ, ਕੋਈ ਪੀੜ੍ਹੀ ਚਾਹੀਦੀ ਹੈ। ਅਤੇ ਉਹਨੇ ਰੁੱਖ ਦੇ ਕੁਛ ਟਾਹਣੇ ਵੱਢ ਕੇ ਮੰਜਾ ਪੀੜ੍ਹਾ ਬਣਾ ਲਿਆ। ਫਿਰ ਤਾਂ ਸਭ ਤੋਂ ਪਹਿਲਾਂ ਉਹਨੇ ਕੀ ਬਣਾਇਆ? ਡਾਰਾ। ਉਸ ਤੋਂ ਬਾਅਦ ਕੀ ਬਣਾਇਆ? ਮੰਜਾ ਤੇ ਪੀੜ੍ਹਾ। ਪੀੜ੍ਹਾ क्या होता है? शॉर्ट सा स्टूल जिस पे हम बैठते नहीं, नीचे पीढ़ी टाइप होती है।
हाँ, चार वो पैर होते हैं वहां पे अंदर वो।
हाँ, जैसे नहाने वाले स्टूल होते हैं ना नीचे, वैसे लकड़ी के, ਠੀਕ ਹੈ, ਉਹਨੂੰ ਪੀੜ੍ਹਾ ਕਹਿੰਦੇ ਆ। ਪਤਨੀ ਨੇ ਹੌਕਾ ਭਰ ਕੇ ਆਖਿਆ, ਹੌਕਾ ਮਤਲਬ ਬੜਾ ਦੁਖੀ ਹੋ ਕੇ, ਇਹ ਰੁੱਖ ਆਪਾਂ ਨੂੰ ਕਿੰਨੀ ਸੋਹਣੀ ਛਾਂ ਦਿੰਦਾ ਹੁੰਦਾ ਸੀ, ਕਿੰਨੇ ਮਿੱਠੇ ਇਹਦੇ ਫਲ ਹੁੰਦੇ ਸਨ। ਭੀਖੂ ਖਿਝ ਗਿਆ, "ਆਪਾਂ ਰੁੱਖ ਹੇਠ ਮੇਲਾ ਤਾਂ ਨਹੀਂ ਲਾਉਣਾ, ਰੁੱਖ ਕੋਲ ਹਾਲੇ ਵੀ ਸਾਡੇ ਲਈ ਬਥੇਰੀ ਛਾਂ ਹੈ।" ਹੁਣ ਉਹ ਕਹਿ ਰਿਹਾ ਕਿ ਆਪਾਂ ਕਿਹੜਾ ਇੰਨੇ ਬੰਦਿਆਂ ਨੇ ਰਹਿਣਾ, ਤਿੰਨ ਬੰਦਿਆਂ ਨੇ ਰਹਿਣਾ, ਆਪਾਂ ਕਿਹੜਾ ਮੇਲਾ ਲਾਉਣਾ ਤੇ ਹਾਲੇ ਵੀ ਰੁੱਖ ਦਾ ਸਾਈਜ਼ ਇੰਨਾ ਕੁ ਹੈਗਾ ਕਿ ਸਾਨੂੰ ਛਾਂ ਮਿਲ ਜੇ। ਉਹਨਾਂ ਦੀਆਂ ਲੋੜਾਂ ਨਿੱਤ ਪੈਦਾ ਹੁੰਦੀਆਂ ਰਹੀਆਂ, ਮੀਨਸ ਉਹਨਾਂ ਦੀ ਜ਼ਰੂਰਤਾਂ ਵੱਧਦੀਆਂ ਰਹੀਆਂ ਰੋਜ਼ ਦੀ ਰੋਜ਼, ਤੇ ਉਹ ਪੇੜ ਕੱਟ ਕੱਟ ਕੇ ਆਪਣੀ ਜ਼ਰੂਰਤ ਦੀਆਂ ਚੀਜ਼ਾਂ ਬਣਾਉਂਦਾ ਰਿਹਾ। ਰੁੱਖ ਉਹਨਾਂ ਦੀਆਂ ਲੋੜਾਂ ਪੂਰਾ ਪੂਰੀਆਂ ਕਰਦਾ ਰਿਹਾ ਤੇ ਹੌਲੀ ਹੌਲੀ ਮੁੱਕਦਾ ਰਿਹਾ। ਮੀਨਸ ਹੁਣ ਉਹ ਸਾਰੀ ਡਿਮਾਂਡਸ, ਜਿਹੜੀ ਸਾਰੀ ਰਿਕੁਆਇਰਮੈਂਟਸ ਸੀ ਉਹ ਸੀਗੀਆਂ, ਉਹ ਕੌਣ ਪੂਰੀ ਕਰ ਰਿਹਾ ਸੀ ਉਹਨਾਂ ਦੀਆਂ? ਰੁੱਖ। ਕਹਾਂ ਪੇ ਥੇ ਹਮ? ਹੂੰ ਹੂੰ ਉਹਨਾਂ ਦੀਆਂ ਲੋੜਾਂ ਪੈਦਾ ਹੁੰਦੀਆਂ ਨੇ, ਰੁੱਖ ਉਹਨਾਂ ਦੀਆਂ ਲੋੜਾਂ ਪੂਰੀਆਂ ਕਰਦਾ ਰਿਹਾ ਤੇ ਹੌਲੀ ਹੌਲੀ ਮੁੱਕਦਾ ਰਿਹਾ। ਆਖਰਕਾਰ ਸਹੂਲਤਾਂ ਭਰੇ ਉਸ ਘਰ ਦੇ ਵਿਹੜੇ ਵਿੱਚ ਰੁੱਖ ਦੇ ਨਾਂ ਦਾ ਇੱਕ ਟੁੰਡ ਜਿਹਾ ਥੜਾ ਖੜ੍ਹਾ ਰਹਿ ਗਿਆ। ਆਖਰ ਆਖਰ ਵਿੱਚ ਮਤਲਬ ਐਟ ਐਟ the and, ਸਹੂਲਤਾਂ ਭਰੇ ਉਸ ਘਰ ਵਿੱਚ, ਸਹੂਲਤਾਂ ਮਤਲਬ ਕੰਫਰਟਸ, ਵੀ ਉਸ ਘਰ ਵਿੱਚ ਕੰਫਰਟ ਤਾਂ ਸਾਰੇ ਸੀਗੇ, ਪਰ ਉਸ ਦੇ ਵਿਹੜੇ ਵਿੱਚ, ਵਿਹੜੇ ਮਤਲਬ ਜਿਹੜੇ ਘਰ ਵਿੱਚ ਖੁੱਲ੍ਹੀ ਥਾਂ ਹੁੰਦੀ ਹੈ, ਉੱਥੇ ਰੁੱਖ ਦੇ ਨਾਂ ਦਾ, ਰੁੱਖ ਦੇ ਨਾਂ ਦਾ ਮਤਲਬ ਹੁਣ ਇੱਕ ਸਿੰਬਲ ਹੀ ਰਹਿ ਗਿਆ ਸੀ, ਇੱਕ ਟੁੰਡ ਜਿਹਾ ਥ ਤਣਾ ਖੜ੍ਹਾ ਰਹਿ ਗਿਆ। ਟੁੰਡ ਜਿਹਾ ਤਣਾ ਕੀ ਹੁੰਦਾ?
पतला सा।
ਸਟੰਪ। ਸਟੰਪ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਪੇੜ ਦਾ ਜਿਹੜਾ ਤਣਾ ਹੈ, ਟਰੰਕ ਹੈ, ਜੇ ਤੁਸੀਂ ਉਹ ਕੱਟਦੇ ਜਾਓਗੇ ਤਾਂ ਲਾਸਟ ਵਿੱਚ ਇੱਕ ਛੋਟਾ ਜਿਹਾ ਇੱਦਾਂ ਦਾ ਰਹਿ ਜਾਏਗਾ ਨਾ, ਇੱਦਾਂ ਦਾ ਕੁਛ ਪੋਰਸ਼ਨ ਰਹਿ ਜਾਏਗਾ ਜਿਹਦੇ ਉੱਤੇ ਇਹ ਸਭ ਇੱਦਾਂ ਤਣਾ ਜਿਹਾ ਰਹਿ ਜਾਊਗਾ ਨੀਚੇ ਵਾਲਾ, ਉਹਨੂੰ ਕਹਿੰਦੇ ਆ ਟੁੰਡ। ਤੇ ਰੁੱਖ ਦੇ ਨਾਂ 'ਤੇ ਸਿਰਫ ਇੱਕ ਛੋਟਾ ਜਿਹਾ ਕੀ ਰਹਿ ਗਿਆ ਸੀ? ਟੁੰਡ ਜਿਹਾ ਤਣਾ ਖੜ੍ਹਾ ਰਹਿ ਗਿਆ ਸੀ। ਭੀਖੂ ਨੇ ਦੂਰ ਅੰਦੇਸੀ ਦੀ ਗੱਲ ਕੀਤੀ, ਤਣੇ ਨੂੰ ਆਪਾਂ ਕਿਸੇ ਵੱਡੇ ਕੰਮ ਲਈ ਵਰਤਾਂਗੇ। ਲੋ ਜੀ, अभी भी ज़रूरतें पूरी नहीं होगी, बेचारा इतना सा रह गया, अभी भी कह रहा है किसी और काम के लिए यूज़ करेंगे। ਹੁਣ ਸੁੱਖ ਹੁਣ ਸੁੱਖ ਨਾਲ ਆਪਣਾ ਪੁੱਤਰ ਵੱਡਾ ਹੋ ਗਿਆ ਹੈ। ਪੁੱਤਰ ਦਾ ਕੀ ਨਾਂ ਸੀ?
ठीक है।
ਹੈਂ?
नहीं, पीको तो पिताजी का नाम था।
ਭੀਖੂ ਤਾਂ ਬੰਦੇ ਦਾ ਨਾਮ ਹੈ, ਮੁੰਡੇ ਦਾ ਕੀ ਨਾਮ ਸੀ?
छोटू।
ਲਾ, ਹੋਰ ਨਹੀਂ ਕੁਛ?
हाँ।
ਆਲਮ।
आलम, हाँ।
ਤੇ ਉਹਨਾਂ ਦਾ ਜਿਹੜਾ ਮੁੰਡਾ ਆਲਮ ਸੀ, ਉਹ ਹੁਣ ਵੱਡਾ ਹੋ ਚੁੱਕਾ ਸੀ। ਅੱਛਾ, ਭਲਕ ਨੂੰ ਉਹਨਾਂ ਉਹਨਾਂ ਵੀ ਟੱਬਰ ਟਿੱਚਰ ਨਹੀਂ, ਕਿੱਥੇ ਹੈ? ਅੱਛਾ, ਭੀਖੂ ਨੇ ਦੂਰ ਅੰਦੇਸ਼ੀ ਦੀ ਗੱਲ ਕੀਤੀ, ਤਣੇ ਨੂੰ ਆਪਾਂ ਕਿਸੇ ਵੱਡੇ ਕੰਮ ਲਈ ਵਰਤਾਂਗੇ।
हम्म।
ਹੁਣ ਸੁੱਖ ਨਾਲ ਆਪਣਾ ਪੁੱਤਰ ਵੱਡਾ ਹੋ ਗਿਆ ਹੈ।
ਭਲਕ ਨੂੰ ਉਹਦਾ ਵੀ ਟੱਬਰ ਟੀਚਰ ਹੋਊ, ਮਤਲਬ ਟੱਬਰ ਟੀਚਰ, ਉਹਦੀ ਵੀ ਫੈਮਿਲੀ ਬਣੂ ਹੁਣ ਅੱਗੇ ਜਾ ਕੇ। ਉਦੋਂ ਇਹ ਤਣਾ ਕੰਮ ਆਊ, ਉਦੋਂ ਇਸ ਜਿਹੜਾ ਬਚਿਆ ਕੁਚਿਆ ਤਣਾ ਆਪਾਂ ਉਦੋਂ ਯੂਜ਼ ਕਰਾਂਗੇ। ਇੱਕ ਦਿਨ ਫਕੀਰ ਉਸ ਪਾਸਿਓਂ ਦੀ ਲੰਘਿਆ। ਉਸ ਵੇਲੇ ਲੂਆਂ ਵਗ ਰਹੀਆਂ ਸਨ। ਲੂਆਂ ਮਤਲਬ ਗਰਮ ਹਵਾਵਾਂ, ਲੂ ਮੌਨਸੂਨ ਦੀ। ਫਕੀਰ ਨੇ ਡਾਰੇ ਦੇ ਸੇਕ ਵਿੱਚ ਬੈਠ ਕੇ ਪਾਣੀ ਪੀਤਾ ਤੇ ਪੁੱਛਿਆ ਕਿ ਰੱਬ ਨੇ ਤੁਹਾਨੂੰ ਕਦੀ ਕੋਈ ਰੁੱਖ ਨਹੀਂ ਦਿੱਤਾ? ਮਤਲਬ ਹੁਣ ਉਹ ਜਿਹੜੀ ਸ਼ੈਲਟਰ ਬਣੀ ਹੋਈ ਸੀ, ਉਹਦੇ ਥੱਲੇ ਬੈਠਿਆ ਫਕੀਰ ਤੇ ਉਹਨੇ ਪੁੱਛਿਆ ਕਿ ਕੀ ਕਦੀ ਇੱਥੇ ਕੋਈ ਰੁੱਖ ਨਹੀਂ ਸੀਗਾ? ਭੀਖੂ ਨੇ ਦੱਸਿਆ, ਬਾਬਾ, ਹੈਗਾ ਹੈ ਇੱਕ ਰੁੱਖ, ਉਹ ਖੜਾ ਰੁੰਡ ਮੁੰਡ ਜਿਹਾ। ਇਹ ਇੱਕ ਵਾਰ ਕੀ ਕੱਟ ਵੱਢ ਪਿੱਛੋਂ ਮੁੜ ਪੁੰਗਰਿਆ ਹੀ ਨਹੀਂ।
ਕੱਟਣ ਲੱਗਿਆ।
ਤੇ ਉਹ ਕਹਿ ਰਿਹਾ ਵੀ ਮੈਂ ਇੱਕ ਵਾਰ ਕੱਟਿਆ, ਉਸ ਤੋਂ ਬਾਅਦ ਇਹ ਫੈਲਿਆ ਹੀ ਨਹੀਂ, ਪੁੰਗਰਿਆ ਹੀ ਨਹੀਂ। ਫਕੀਰ ਰੁੱਖ ਦਾ ਹਸ਼ਰ ਵੇਖ ਕੇ ਉਦਾਸ ਹੋ ਗਿਆ। ਹਸ਼ਰ ਮੀਨਸ ਉਸਦੀ ਕੰਡੀਸ਼ਨ ਵੇਖ ਕੇ ਉਹ ਉਦਾਸ ਹੋ ਗਿਆ। ਉਹ ਕੁਝ ਚਿਣ ਕੁਝ ਛਿਣ ਮਤਲਬ ਕੁਝ ਛਣ, ਕੁਝ ਦੇਰ ਲਈ, ਕੁਝ ਸੈਕਿੰਡਸ ਲਈ ਉਹ ਚੁੱਪ ਰਿਹਾ ਤੇ ਫੇਰ ਬੋਲਿਆ, ਹਮੇਸ਼ਾ ਰੁੱਖ ਕੱਟੇ ਹੀ ਨੇ, ਕਦੀ ਰੁੱਖ ਲਾਏ ਵੀ ਨੇ?
ਰੁੱਖ ਲਾਏ ਵੀ ਨੇ।
तो उसको गुस्सा आ रहा है कि तुम रुख काट ही जा रहे हो, कभी लगाए भी हैं तुमने रुख? ਕੀ ਇਸ ਦੁਨੀਆ ਵਿੱਚੋਂ hariaaval de beej ਮੁੱਕ ਗਏ ਹਨ? ਵੀ ਕੀ ਹਰਿਆਲੀ ਕਰਨ ਵਾਲੇ ਬੀਜ ਮੁੱਕ ਗਏ ਆ, ਵੀ ਤੁਸੀਂ ਕੱਟੀ ਜਾ ਰਹੇ ਹੋ, ਕਦੀ ਤੁਹਾਡੇ ਖਿਆਲ ਨਹੀਂ ਆਇਆ ਵੀ ਸਾਨੂੰ ਰੁੱਖ ਲਾ ਵੀ ਦੇਣੇ ਚਾਹੀਦੇ ਆ? ਭੀਖੂ ਨੂੰ ਕੋਈ ਗੱਲ ਨਾ ਔੜੀ, ਮਤਲਬ ਭੀਖੂ ਨੂੰ ਇਹਦਾ ਜਵਾਬ ਹੀ ਨਹੀਂ ਆਇਆ ਵੀ ਮੈਂ ਕੀ ਜਵਾਬ ਦੇਵਾਂ ਉਹਨੂੰ। ਫਕੀਰ ਨੇ ਅੱਖਾਂ ਮੀਟ ਲਈਆਂ। ਮੀਟ ਲਈਆਂ ਮਤਲਬ
ਰੋਲ ਕਰ ਲਈ।
ਅੱਖਾਂ ਬੰਦ ਕਰ ਲਈਆਂ। ਸੁਣ ਨਹੀਂ ਰਹੇ ਹੋ ਤੁਮ?
ਵੈਸੇ ਨਾ।
ਕੁਝ ਚਿਰ ਪਿੱਛੋਂ ਉਸ ਅੱਖਾਂ ਖੋਲ੍ਹੀਆਂ ਤੇ ਉਦਾਸ ਸੁਰ ਵਿੱਚ ਬੋਲਿਆ, ਮਤਲਬ ਉਦਾਸ ਜਿਹੀ ਟੋਨ ਵਿੱਚ ਬੋਲਿਆ, ਤਾਂ ਹੀ ਮੈਂ ਇਸ ਘਰ ਉੱਤੇ ਉਜਾੜ ਦਾ ਪਰਛਾਵਾਂ ਵੇਖ ਰਿਹਾ ਹਾਂ। ਮਤਲਬ ਉਹ ਇੱਕ ਤਰ੍ਹਾਂ ਨਾਲ ਕੀ ਕਰ ਰਿਹਾ ਸੀ? ਅੱਖਾਂ ਬੰਦ ਕਰਕੇ ਫਿਊਚਰ ਦੇਖ ਰਿਹਾ ਸੀ ਵੀ ਇਸ ਘਰ ਦਾ ਹੁਣ ਕੀ ਫਿਊਚਰ ਹੋਏਗਾ। ਤੇ ਉਹਨੇ ਕੀ ਦੇਖਿਆ ਫਿਊਚਰ ਵਿੱਚ?
ਉਜਾੜ।
ਉਜਾੜ, ਠੀਕ ਹੈ, ਬਰਬਾਦੀ। ਜਦੋਂ ਰੁੱਖ ਨਾ ਹੋਣ ਤਾਂ ਇਸ ਤਰ੍ਹਾਂ ਹੀ ਹੁੰਦਾ ਹੈ ਕਿ ਜਦੋਂ ਰੁੱਖ ਨਹੀਂ ਹੋਣਗੇ ਤਾਂ ਬਰਬਾਦੀ ਹੀ ਹੋਏਗੀ। ਇਹ ਸੁਣ ਕੇ ਘਰ ਦੇ ਜੀ ਬੇਚੈਨ ਹੋ ਗਏ, ਮੀਨਸ ਟੈਨਸ਼ਨ ਹੋ ਜਾਂਦੀ ਨਾ ਸਾਨੂੰ ਸੁਣ ਕੇ ਵੀ ਉਜਾੜ ਹੋ ਜਾਏਗਾ ਸਭ ਕੁਝ। ਫਕੀਰ ਨੇ ਉਹਨਾਂ ਦੇ ਮਨ ਵਿੱਚ hariaaval de beej ਖਿਲਾਰ ਦਿੱਤੇ ਸਨ। ਮਤਲਬ ਉਹਨੇ ਫੀਲਿੰਗ ਤਾਂ ਪੈਦਾ ਕਰ ਹੀ ਦਿੱਤੀ ਸੀ ਨਾ ਕਿ ਸਾਡੇ ਤੋਂ ਗਲਤੀ ਹੋਈ ਹੈ ਤਾਂ ਹੁਣ ਸਾਨੂੰ ਇਹਦਾ ਪਛਤਾਵਾ ਕਰਨਾ ਚਾਹੀਦਾ। ਉਹ ਬੀਜ ਟੱਬਰ ਦੇ ਮਨ ਵਿੱਚ ਪੁੰਗਰ ਪਏ ਸਨ। ਪੁੰਗਰ ਪਏ ਮੀਨਸ ਉਹ ਫੀਲਿੰਗਸ ਉਹਨਾਂ ਦੇ ਮਨ ਵਿੱਚ ਆ ਗਈਆਂ ਸੀ ਫੀਲਿੰਗਸ।
ਉੱਗ ਗਏ
ਫਕੀਰ ਦੇ ਜਾਣ ਪਿੱਛੋਂ, ਮਤਲਬ ਉਸਦੇ ਜਾਣ ਤੋਂ ਬਾਅਦ, ਉਹ ਬੇਵਸ ਜਿਹੇ ਰੜੀ ਥਾਂ 'ਚ ਬੈਠੇ ਹੋਏ ਸਨ। ਰੜੀ ਥਾਂ ਮਤਲਬ ਰੇਗਿਸਤਾਨ ਵਰਗੀ ਥਾਂ 'ਤੇ ਹੁਣ ਬੜੇ ਬੇਵਸ ਹੋ ਕੇ, ਬੇਵਸ ਮੀਨਸ ਆਊਟ ਆਫ ਕੰਟਰੋਲ, ਵੀ ਹੁਣ ਅਸੀਂ ਕੀ ਕਰੀਏ, ਸਾਡੇ ਵੱਸ ਵਿੱਚ ਕੁਛ ਨਹੀਂ ਹੈ।
ਆਲਮ ਹੋਣਹਾਰ ਹੋਇਆ ਹੋਣ ਰੋਣ ਹਾਕਾ ਹੋਇਆ ਬੋਲਿਆ। ਆਲਮ, ਉਹਨਾਂ ਦਾ ਮੁੰਡਾ, ਉਹਦੀ ਰੋਣ ਵਾਲੀ ਹਾਲਤ ਹੋ ਗਈ ਸੀ ਤੇ ਰੋਣ ਰੋਣ ਵਾਲੀ ਹਾਲਤ ਵਿੱਚ ਉਹ ਬੋਲਿਆ, ਬਾਪੂ, ਤੂੰ ਰੁੱਖ ਵੱਢਣ ਵਾਲਾ ਕਿਉਂ ਬਣਿਆ ਸੈਂ? ਵੀ ਤੂਨੇ ਤੂੰ ਰੁੱਖ ਕਿਉਂ ਵੱਢੇ? ਤੂੰ ਰੁੱਖ ਉਗਾਉਣ ਵਾਲਾ ਕਿਉਂ ਨਹੀਂ ਬਣਿਆ? तो बच्चा अपने फादर को कह रहा है कि तूने रुख उगाए क्यों। ਭੀਖੂ ਨੇ ਸ਼ਰਮਸਾਰ ਭੀਖੂ ਨੇ ਸ਼ਰਮਸਾਰ ਹੋਏ ਨੇ ਨੀਵੀਂ ਪਾ ਲਈ। ਨੀਵੀਂ ਪਾ ਲਈ ਮੀਨਸ ਸ਼ਰਮਿੰਦਾ ਹੋ ਗਿਆ ਉਹ, ਠੀਕ ਹੈ। ਮੇਰੇ ਵੱਡੇ ਵਡੇਰੇ ਵੀ ਇਸੇ ਤਰ੍ਹਾਂ ਹੀ ਕਰਦੇ ਹੁੰਦੇ ਸੀ।
ਰੁੱਖ ਵੱਢਦੇ ਸੀ।
ਵੀ ਮੇਰੇ ਜਿਹੜੇ ਪੂਰਵਜ ਸੀਗੇ, ਵੱਡੇ ਲੋਕ ਸੀਗੇ, ਉਹ ਵੀ ਇਸੇ ਤਰ੍ਹਾਂ ਕਰਦੇ ਹੁੰਦੇ ਸੀ।
ਮੈਂ ਸਮਝਿਆ ਇਹ ਵੀ ਇਸੇ ਤਰ੍ਹਾਂ ਹੀ ਕਰਦਾ ਹੈ।
ਮੈਂ ਸੋਚਿਆ ਇਸੇ ਤਰ੍ਹਾਂ ਹੀ ਕਰੀਦਾ ਹੈ। ਮੈਨੂੰ ਕੀ ਪਤਾ ਸੀ ਕਿ ਮਾਰੂਥਲ ਵਿੱਚ ਵਾਵਰੋਲਾ ਜਿਹਾ ਉੱਠਿਆ। ਅਚਾਨਕ ਆਲਮ ਖੜ੍ਹਾ ਹੋ ਗਿਆ। ਹੁਣ ਮੈਂ ਵੱਡਾ ਤਾਂ ਹੋ ਹੀ ਗਿਆ ਹਾਂ, ਹੁਣ ਮੈਂ ਬਣਾਂਗਾ ਰੁੱਖ ਉਗਾਉਣ ਵਾਲਾ। ਤਾਂ ਹੁਣ ਆਲਮ ਕਹਿ ਰਿਹਾ ਕਿ ਬਈ ਠੀਕ ਹੈ, ਤੁਸੀਂ ਤਾਂ ਬੇਵਕੂਫੀ ਕੀਤੀ, ਪਰ ਮੈਂ ਬਣਾਂਗਾ ਹੁਣ ਰੁੱਖ ਉਗਾਉਣ ਵਾਲਾ।
ਰੁੱਖ ਉਗਾਉਣ ਵਾਲਾ।
ਹੂੰ ਖਤਮ ਹੋਣੇ ਵਾਲਾ। ਵਾ ਵਾਵਰੋਲਾ ਕੀ ਹੁੰਦਾ ਹੈ? ਮਿੱਟੀ ਆਦਿ ਨਾਲ ਭਰੀ ਗੋਲ ਚੱਕਰ ਵਿੱਚ ਚੱਲਣ ਵਾਲੀ ਤੇਜ਼ ਹਵਾ। ਹੁਣ ਫੇਰ ਤੋਂ ਉੱਥੇ ਤੇਜ਼ ਹਵਾ ਚੱਲਣ ਲੱਗ ਪਈ ਸੀ।
ਟੋਰਨੈਡੋ ਟਾਈਪ ਆਫ।
ਹਾਂ, ਟੋਰਨੈਡੋ ਟਾਈਪ। यहाँ पे ਹੈ ਨਾ, ਕਿੱਥੇ ਗਿਆ? ਮਾਰੂਥਲ ਵਿੱਚ ਵਾਵਰੋਲਾ ਜਿਹਾ ਉੱਠਿਆ ਮੀਨਸ ਉਹ ਟਰਨੈਡੋ ਟਾਈਪ, ਗੋਲ ਗੋਲ ਮਿੱਟੀ ਨੂੰ ਜਿਹੜੀ ਗੋਲ ਗੋਲ ਹਵਾ ਘੁਮਾਉਂਦੀ ਹੈ ਨਾ, ਉੱਦਾਂ ਦਾ। ਤੇ ਆਲਮ ਤਿੱਖੜ ਧੁੱਪ ਵਿੱਚ, ਮਤਲਬ ਬੜੀ ਤਿੱਖੀ ਜਿਹੀ ਧੁੱਪ ਵਿੱਚ hariaaval de beej ਲੱਭਣ ਤੁਰ ਪਿਆ। ਆਲਮ ਨੂੰ hariaaval de beej ਲੱਭ ਪਏ ਸਨ। ਸੁਣਿਆ ਹੈ ਆਲਮ ਜਿੱਧਰ ਵੀ ਜਿੱਧਰ ਦੀ ਵੀ ਲੰਘਦਾ ਹੈ, ਰੁੱਖ ਲਾਉਂਦਾ ਤੁਰਿਆ ਜਾਂਦਾ ਹੈ।
ਜਾਂਦਾ ਹੈ, ਹਰਿਆਵਲ ਦੇ ਰੁੱਖ ਉਗਾਉਂਦਾ ਜਾਂਦਾ ਹੈ।
ਨੋਟਸ ਦੇਣਾ। अच्छा, इसमें लगे हुए हैं ना?
ਹਾਂ।
अच्छा जी, अब यहाँ पे ਨੋਟਸ हैं। ਫਕੀਰ ਨੇ ਲੋਕਾਂ ਨੂੰ ਕੀ ਸਿੱਖਿਆ ਦਿੱਤੀ ਅਤੇ ਕਿਉਂ? ਫਕੀਰ ਨੇ ਲੋਕਾਂ ਨੂੰ ਪਾਗਲਾਂ ਵਾਂਗ ਰੁੱਖ ਵੱਢਦਿਆਂ ਹੋਇਆਂ ਦੇਖ ਕੇ ਕਿਹਾ ਕਿ ਇਸ ਤਰ੍ਹਾਂ ਉਹ ਉੱਜੜ ਜਾਣਗੇ ਤੇ ਧਰਤੀ ਮਾਰੂਥਲ ਵਿੱਚ ਬਦਲ ਜਾਵੇਗੀ।
ਦੇਖ ਕੇ ਕਿਹਾ ਕਿ ਇਸ ਤਰ੍ਹਾਂ ਉਹ ਉੱਜੜ ਜਾਣਗੇ ਤੇ ਧਰਤੀ ਮਾਰੂਥਲ ਵਿੱਚ ਬਦਲ ਜਾਵੇਗੀ।
ਲੋਕਾਂ ਵੱਲੋਂ ਰੁੱਖਾਂ ਦੀ ਅੰਨ੍ਹੇਵਾਹ ਕਟਾਈ ਅੰਨ੍ਹੇਵਾਹ ਕੀਤੀ ਕਟਾਈ ਦਾ ਕੀ ਨਤੀਜਾ ਨਤੀਜਾ ਹੋਇਆ? ਲੋਕਾਂ ਵੱਲੋਂ ਅੰਨ੍ਹੇਵਾਹ ਰੁੱਖਾਂ ਦੀ ਕਟਾਈ ਕਰਨ ਨਾਲ ਹੌਲੀ ਹੌਲੀ ਜੰਗਲ ਮੁੱਕ ਗਏ।
ਅੰਨ੍ਹਾ ਰੁੱਖਾਂ ਦੀ ਕਟਾਈ ਕਰਨ ਨਾਲ ਹੌਲੀ ਜੰਗਲ ਮੁੱਕ ਗਏ।
ਤਾਂ ਫਸਟ ਪੁਆਇੰਟ is ਜੰਗਲ ਖਤਮ ਹੋ ਗਏ।
ਜੰਗਲ ਮੁੱਕ ਗਏ।
ਸੈਕਿੰਡ, ਹਰੀ ਭਰੀ ਧਰਤੀ ਮਾਰੂਥਲ ਵਿੱਚ ਬਦਲ ਗਈ।
ਹਰੀ ਭਰੀ ਧਰਤੀ ਮਾਰੂਥਲ ਵਿੱਚ ਬਦਲ ਗਈ।
ਸੈਕਿੰਡ ਪੁਆਇੰਟ ਇਹ ਲਿਖਣਾ ਹੈ। ਥਰਡ, ਅੰਤ ਮਾਰੂਥਲ ਦਾ ਤੇਜ਼ ਹਵਾ ਮਾਰੂਥਲ ਦੀਆਂ ਤੇਜ਼ ਹਵਾਵਾਂ ਵਾਲਾ ਤੂਫਾਨ ਸਭ ਨੂੰ ਉਡਾ ਕੇ ਲੈ ਗਿਆ।
ਮਾਰੂਥਲ ਦਾ ਤੇਜ਼ ਹਵਾਵਾਂ ਸਭ ਨੂੰ ਉਡਾ ਕੇ ਲੈ ਗਏ।
ਥ੍ਰੀ ਪੁਆਇੰਟਸ लिखने हैं इसमें, ठीक है। फिर आ गया हमारे पास ਥਰਡ ਕੁਐਸਚਨ। ਰੇਤ ਥਲ ਦੇ ਤੂਫਾਨ ਕਾਰਨ ਭੀਖੂ ਤੇ ਉਸ ਦੇ ਪਰਿਵਾਰ ਨਾਲ ਕੀ ਵਾਪਰਿਆ? ਵਾਪਰਿਆ ਮਤਲਬ ਕੀ ਹੋਇਆ, ਵੀ ਜਿਹੜਾ ਰੇਤ ਥਲ ਤੇ ਤੂਫਾਨ ਹੋਇਆ ਆਇਆ ਸੀਗਾ।
ਹਾਂ।
ਰੇਤ ਥਲ ਦਾ ਜ਼ੋਰਦਾਰ ਤੂਫਾਨ ਭੀਖੂ ਦੇ ਪਰਿਵਾਰ ਨੂੰ ਉਡਾ ਕੇ ਲੈ ਗਿਆ। ਭੀਖੂ ਨੂੰ ਆਪਣੀ ਪਤਨੀ ਤੇ ਪੁ ਭੀਖੂ ਨੇ ਆਪਣੀ ਪਤਨੀ ਤੇ ਪੁੱਤਰ ਨੂੰ ਘੁੱਟ ਕੇ ਫੜ ਫੜ ਲਿਆ।
ਤੇ ਪੁੱਤਰ ਨੂੰ ਘੁੱਟ ਕੇ ਫੜ ਲਿਆ ਸੀ।
ਰਿੜਦੇ ਰਿੜਦੇ ਉਹ ਇੱਕ ਰੁੱਖ ਦੀਆਂ ਟਹਿਣੀਆਂ ਵਿੱਚ ਫਸ ਕੇ ਫਸ ਗਏ ਅਤੇ ਬਚ ਗਏ।
ਤੇ ਉਹ ਇੱਕ ਟਹਿਣੀਆਂ ਵਿੱਚ ਆ ਕੇ ਫਸ ਗਏ, ਬਚ ਗਏ।
ਬਿਪਤਾ ਦੇ ਸਮੇਂ ਭੀਖੂ ਅਤੇ ਉਸਦੇ ਪਰਿਵਾਰ ਲਈ ਰੁੱਖ ਕਿਵੇਂ ਸਹਾਈ ਹੋਇਆ? ਮਤਲਬ ਰੁੱਖ ਨੇ ਕਿਵੇਂ ਸਹਾਇਤਾ ਕੀਤੀ?
ਬਿਪਤਾ ਦੇ ਸਮੇਂ, ਬਿਪਤਾ ਮੀਨਸ ਕਠਿਨਾਈ, ਮੁਸੀਬਤ ਦੇ ਸਮੇਂ ਪਹਿਲਾਂ ਤਾਂ ਝੱਖੜ ਵਿੱਚ ਰਿੜਦਾ ਭੀਖੂ ਤੇ ਉਸਦਾ ਪਰਿਵਾਰ ਰੁੱਖ ਦੀਆਂ ਟਾਹਣਾਂ ਵਿੱਚ ਫਸ ਗਿਆ, ਠੀਕ ਹੈ। ਫਿਰ ਭੀਖੂ ਨੇ ਹਰੇ ਭਰੇ ਰੁੱਖ ਤੋਂ ਖਾਣ ਲਈ ਫਲ ਅਤੇ ਉਸਦੇ ਨੇੜੇ ਮਿੱਟੀ ਪੁੱਟ ਕੇ ਪਾਣੀ ਪ੍ਰਾਪਤ ਕੀਤਾ। ਖਾ ਤੇ ਉਸੀ ਰੁੱਖ ਤੋਂ ਫਲ ਲਿੱਤੇ, ਪਾਣੀ ਪ੍ਰਾਪਤ ਕੀਤਾ। ਫਿਰ ਰੁੱਖ ਦੀਆਂ ਟਾਹਣੀਆਂ ਕੱਟ ਕੇ ਭੀਖੂ ਨੇ ਸਭ ਤੋਂ ਪਹਿਲਾਂ ਕੀ ਬਣਾਇਆ? ਡਾਰਾ ਬਣਾਇਆ।
ਡਾਰਾ।
ਡਾਰਾ, ਘਰ ਨਹੀਂ ਬੋਲਣਾ। ਉਹਨਾਂ ਦੇ ਪੁੱਤਰ ਆਲਮ ਨੂੰ ਖੇਡਣ ਲਈ ਰੁੱਖ ਦੇ ਰੂਪ ਵਿੱਚ ਇੱਕ ਦੋਸਤ ਮਿਲ ਗਿਆ।
ਰੁੱਖ ਦੋਸਤ ਮਿਲ ਗਿਆ ਸੀ।
ਫਿਰ ਹੈ, ਫਕੀਰ ਨੇ ਭੀਖੂ ਨੂੰ ਨਵੇਂ ਰੁੱਖ ਲਾਉਣ ਲਈ ਕਿਵੇਂ ਪ੍ਰੇਰਿਆ? ਪ੍ਰੇਰਿਆ ਮੀਨਸ ਕਿਵੇਂ ਉਹਨੂੰ ਐਨਕਰੇਜ ਕੀਤਾ, ਪ੍ਰੇਰਿਤ ਕੀਤਾ। ਪ੍ਰੇਰਿਆ ਮੀਨਸ ਕਿਵੇਂ ਪ੍ਰੇਰਿਤ ਕੀਤਾ। ਰੁੱਖ ਦੀ ਹਾਲਤ ਵੇਖ ਕੇ ਫਕੀਰ ਨੇ ਭੀਖੂ ਨੂੰ ਰੁੱਖ ਲਾਉਣ ਦੀ ਥਾਂ ਕੱਟਣ ਲਈ ਖਬਰਦਾਰ ਕੀਤਾ। ਉਸ ਨੇ ਉਦਾਸ ਹੋ ਕੇ ਕਿਹਾ ਕਿ ਰੁੱਖ ਨਾ ਹੋਣ ਕਾਰਨ ਉਸ ਦੇ ਘਰ ਉੱਤੇ ਉਜਾੜ ਦਾ ਪਰਛਾਵਾਂ ਵੇਖ ਰਿਹਾ ਹੈ, ਵੀ ਉਹ ਦੇਖ ਰਿਹਾ ਕਿ ਉਹਦਾ ਘਰ ਉਜਾੜ ਹੋ ਜਾਏਗਾ। ਇਸ ਤਰ੍ਹਾਂ ਫਕੀਰ ਨੇ ਭੀਖੂ ਦੇ ਮਨ ਵਿੱਚ hariaaval de beej ਪੈਦਾ ਕਰ ਦਿੱਤੇ ਅਤੇ ਉਸ ਨੂੰ ਰੁੱਖ ਲਾਉਣ ਲਈ ਪ੍ਰੇਰਣਾ ਦਿੱਤੀ, ਠੀਕ ਹੈ। ਫਿਰ ਹੈ, ਆਲਮ ਨੂੰ ਆਪਣੇ ਬਾਪ ਆਲਮ ਨੂੰ ਆਪਣੇ ਬਾਪੂ ਭੀਖੂ ਅਤੇ ਫਕੀਰ ਵਿਚਕਾਰ ਹੌਲੀ ਗੱਲਬਾਤ ਹੋਈ ਗੱਲਬਾਤ ਤੋਂ ਕੀ ਪ੍ਰੇਰਣਾ ਮਿਲੀ? ਆਲਮ ਨੂੰ ਆਪਣੇ ਬਾਪੂ ਭੀਖੂ ਅਤੇ ਫਕੀਰ ਦੀ ਗੱਲਬਾਤ ਤੋਂ ਹਰਿਆਵਲ ਦੇ ਬੀਜ hariaaval de beej ਬੀਜਣ, ਅਰਥਾਤ ਮਤਲਬ hariaaval de beej ਬੀਜਣ ਦਾ ਕੀ ਮਤਲਬ ਹੈ? ਥਾਂ ਥਾਂ ਤੇ ਰੁੱਖ ਲਾਉਣ ਦੀ ਪ੍ਰੇਰਣਾ ਮਿਲੀ।
ਪ੍ਰੇਰਣਾ ਮਿਲੀ।
ਹੁਣ ਅੱਗੇ ਹੈ ਸ਼ਬਦ ਅਰਥ।
ਸ਼ਬਦ।
ਤੁਰਸ਼ ਕੀ ਹੁੰਦਾ ਹੈ? ਗੁੱਸੈਲ।
ਗੁੱਸਾ।
ਰੇਤ ਥਲ ਜਾਂ ਮਾਰੂਥਲ, ਰੇਗਿਸਤਾਨ ਜਾਂ ਰੇਤਲਾ ਇਲਾਕਾ।
ਰੇਗਿਸਤਾਨ।
ਜ਼ਰਖੇਜ਼ ਕੀ ਹੁੰਦਾ ਹੈ? ਉਪਜਾਊ। ਮਾਰੂ ਕੀ ਹੁੰਦਾ? ਮਾਰਨ ਵਾਲਾ।
ਮਾਰਨ ਵਾਲਾ।
ਸਾਹਵੇ ਮਤਲਬ ਸਾਹਮਣੇ।
ਸ਼ਬਦ।
ਨੈਕਸਟ ਹੈ ਸਾਡੇ ਕੋਲ ਵਾਕ ਬਣਾਓ। ਵਾਕ ਬਣਾਓ ਵਿੱਚ ਪਹਿਲਾ ਹੈਗਾ ਵਰਾਛਾਂ ਖਿੜ ਜਾਣੀਆਂ। ਇਹਦਾ ਮੀਨਿੰਗ ਕੀ ਹੈ? ਬਹੁਤ ਖੁਸ਼ ਹੋ ਜਾਣਾ। ਤੇ ਕੀ ਹੈ? ਗਰੀਬ ਰਾਮੇ ਨੂੰ ਸੜਕ ਤੋਂ ਚਾਰ ਸੌ ਪੰਜ ਸੌ ਦਾ ਨੋਟ ਲੱਭਿਆ ਤਾਂ ਉਸ ਦੀਆਂ ਵਰਾਛਾਂ ਖਿੜ ਗਈਆਂ, ਠੀਕ ਹੈ। ਨਾਓ ਆਸਰਾ ਮਤਲਬ ਸਹਾਰਾ। ਰੁੱਖਾਂ ਉੱਤੇ ਬਹੁਤ ਸਾਰੇ ਪੰਛੀਆਂ ਨੂੰ ਆਸਰਾ ਮਿਲਦਾ ਹੈ। ਫਿਰ ਆ ਗਿਆ ਤੜਕਸਾਰ ਮਤਲਬ ਸਵੇਰੇ। ਅਸੀਂ ਹਰ ਰੋਜ਼ ਤੜਕਸਾਰ ਸੈਰ ਕਰਨ ਜਾਂਦੇ ਹਾਂ। ਫਿਰ ਹੈ ਟੱਬਰ ਟੀਚਰ ਮਤਲਬ ਪਰਿਵਾਰ ਦੇ ਸਾਰੇ ਛੋਟੇ ਵੱਡੇ ਜੀ, ਮਤਲਬ ਮੈਂਬਰਸ ਆਫ the family, ਛੋਟੇ ਜਾਂ ਵੱਡੇ। ਕਰੋਨਾ ਮਹਾਮਾਰੀ ਕਾਰਨ ਪਰਦੇਸੀ ਲੋਕ ਆਪਣੇ ਟੱਬਰ ਟਿੱਚਰ ਲੈ ਕੇ ਆਪਣੇ ਘਰਾਂ ਵੱਲ ਚੱਲ ਪਏ।
ਠੀਕ ਹੈ। ਫੇਰ ਆ ਗਿਆ ਲੂ ਵਗਣਾ, ਮਤਲਬ ਗਰਾ ਗਰਮ ਹਵਾ ਦਾ ਚੱਲਣਾ। ਜੇਠ ਹਾੜ ਦੇ ਮਹੀਨਿਆਂ ਵਿੱਚ ਜਾਂ ਗਰਮੀ ਦੇ ਮਹੀਨਿਆਂ ਵਿੱਚ ਪੰਜਾਬ ਵਿੱਚ ਗਰਮ ਲੂ ਵਗਦੀ ਹੈ, ਵਗਦੀ ਹੈ ਬੋਲਦੇ ਆ।
ਚਲ ਵਗਦੀ ਹੈ।
ਰੋਣ ਹਾਕਾ ਮਤਲਬ ਰੋਣ ਵਾਲਾ। ਜਦੋਂ ਸ਼ਾਮੂ ਦੀ ਚੋਰੀ ਫੜੀ ਗਈ ਤਾਂ ਉਹ ਰੋਣ ਹਾਕਾ ਹੋ ਗਿਆ। ਫਿਰ ਹਰਿਆਵਲ ਮਤਲਬ ਹਰਾਪਣ। ਹਰਿਆਵਲ ਲਈ ਸਾਰਿਆਂ ਨੂੰ ਮਿਲ ਕੇ ਬੂਟੇ ਲਾਉਣੇ ਚਾਹੀਦੇ ਹਨ।
ਚਾਹੀਦੇ ਹੈ।
ਹੁਣ ਆ ਗਿਆ, ਹੇਠ ਲਿਖੇ ਵਾਕਾਂ ਵਿੱਚ ਵਿਸ਼ੇਸ਼ਣ ਚੁਣੋ ਅਤੇ ਉਹਨਾਂ ਦੀਆਂ ਕਿਸਮਾਂ ਦੱਸੋ।
ਵਿਸ਼ੇਸ਼ਣ ਆਉਂਦਾ ਹੈ?
ਪਤਾ ਨਹੀਂ, ਇਹ ਬੈਕ ਐਕਸਰਸਾਈਜ਼ तो है ही है ना।
ਆਣੇ ਨਹੀਂ ਹੈ। ਨਹੀਂ ਆਣੇ ਨਹੀਂ ਵੈਸੇ। ਨਹੀਂ।
ਕਹਾਂ ਪੇ? ਹਾਂ, ਤੇਜ਼ ਹਵਾਵਾਂ ਨਿਤ ਦਿਨ ਵਗਦੀਆਂ ਤੇ ਉਹ ਧਰਤੀ ਉੱਤੇ ਰੇਤ ਵਿਛਾ ਕੇ ਤੁਰ ਜਾਂਦੀਆਂ। ਹੁਣ ਕੀ ਹੈ ਇਹਦੇ ਵਿੱਚ? ਤੇਜ਼।
ਤੇਜ਼ ਤੇਜ਼।
ਔਰ ਤੇਜ਼ ਕਿਹੜਾ ਵਿਸ਼ੇਸ਼ਣ ਹੈ? ਗੁਣਵਾਚਕ।
ਗੁਣਵਾਚਕ।
ਉਸ ਵੇਲੇ ਉਹ ਪੂਰੀ ਹੋਸ਼ ਵਿੱਚ ਨਹੀਂ ਸਨ।
ਪੂਰੀ ਹੋਸ਼।
ਪੂਰੀ ਕੀ ਹੈ?
ਅ ਗੁਣਵਾਚਕ।
ਪੂਰੀ ਇਜ਼ ਗੁਣਵਾਚਕ ਵਿਸ਼ੇਸ਼ਣ। ਉਹ ਤਿੰਨੇ ਜਣੇ, ਉਹਨਾਂ ਟਹਿਣੀਆਂ ਤੇ ਤਿੰਨੇ ਸੰਖਿਆਵਾਚਕ ਜਾਂ ਸੰਖਿਆਵਾਚਕ ਜਾਂ ਗਿਣਤੀਵਾਚਕ ਵਿਸ਼ੇਸ਼ਣ।
ਤਿੰਨ। ਗਿਣਤੀ।
ਉਹ ਸਾਰੇ ਜੀ ਰਲ ਕੇ ਕਿਸਾਨ ਵਾਲੀ ਥਾਂ ਨੂੰ, ਨਿਸ਼ਾਨ ਵਾਲੀ ਥਾਂ ਨੂੰ ਪੁੱਟਣ ਲੱਗ ਪਏ।
ਪੁੱਟਣ ਲੱਗੇ।
ਸਾਰੇ, ਸਾਰੇ ਸੰਖਿਆਵਾਚਕ। ਭੀਖੂ ਦੀ ਪਤਨੀ ਹੱਸਦੀ ਹੋਈ ਬੋਲੀ, ਜੇ ਇੰਨਾ ਸੋਹਣਾ ਰੁੱਖ, ਤੇ ਇਹਦੇ ਵਿੱਚ ਕੀ ਹੋਏਗਾ? ਸੋਹਣਾ ਗੁਣਵਾਚਕ।
ਗੁਣ।
ठीक है, अब ये चैप्टर खत्म हो गया जी हमारा। और कोई एक्सरसाइज तो नहीं है इसमें?
ਨਹੀਂ ਮੈਮ।
बस फिर उन्होंने बताया हुआ है ਕਿ ਵਿਸ਼ੇਸ਼ਣ ਕਿਹੜੇ ਹੁੰਦੇ ਆ? ਜਿਹੜੇ ਨਾਂਵ ਜਾਂ ਪੜਨਾਂਵ ਦੀ ਵਿਸ਼ੇਸ਼ਤਾ ਦੱਸਦੇ ਹਨ। ਤੇ ਵਿਸ਼ੇਸ਼ਣ ਪੰਜ ਪ੍ਰਕਾਰ ਦੇ ਹੁੰਦੇ ਹਨ। ਸਭ ਤੋਂ ਪਹਿਲਾਂ ਗੁਣਵਾਚਕ, ਜਿਹੜਾ ਗੁਣ ਦੱਸਦਾ ਹੈ ਨਾਂਵ ਜਾਂ ਪੜਨਾਂਵ ਦੀ। ਸੈਕਿੰਡ ਕੀ ਹੁੰਦਾ ਹੈ?
ਗਿਣਤੀਵਾਚਕ। ਗਿਣਤੀਵਾਚਕ।
ਬੈੱਡ 'ਤੇ ਪੜੀ ਵਾ। ਫਿਰ ਹੈ ਗਿਣਤੀਵਾਚਕ, ਜਿਹੜਾ ਫਿਕਸਡ ਨੰਬਰ ਹੁੰਦਾ ਹੈ। ਫਿਰ ਹੈ ਸੰਖਿਆ ਜਾਂ ਗਿਣਤੀਵਾਚਕ।
ਪਰਿਮਾਣ। ਪਰਿਮਾਣ।
ਪਰਿਮਾਣ, ਜਿਹੜਾ weight ਹੁੰਦਾ ਹੈ, ਜਦੋਂ ਆਪਾਂ ਕਿਸੇ ਚੀਜ਼ ਦਾ ਨਾਪ ਤੋਲ ਕਰਦੇ ਹਾਂ। ਫਿਰ ਹੈ ਪੜਨਾਵੀ ਵਿਸ਼ੇਸ਼ਣ, ਜਿਹਦੇ ਵਿੱਚ ਕੀ ਹੁੰਦਾ ਹੈ?
ਪਰਿਣਾਮੀ ਵਿਸ਼ੇਸ਼ਣ।
ਜਿਹੜਾ ਪੜਨਾਂਵ ਹੈ ਉਹ ਨਾਂਵ ਦੇ ਨਾਲ ਆਉਂਦਾ ਹੈ।
ਔਰ ਨਿਸ਼ਚਿਤਵਾਚਕ। ਨਾਮ ਦੇ ਨਾਲ ਨਿਸ਼ਚੈਵਾਚਕ।
ਤੇ ਨੈਕਸਟ ਹੁੰਦਾ ਹੈ ਨਿਸ਼ਚੈਵਾਚਕ। ਨਿਸ਼ਚੈਵਾਚਕ ਵਿਸ਼ੇਸ਼ਣ ਕਿਹੜਾ ਹੁੰਦਾ ਹੈ? ਜਿਹੜਾ ਕਿਸੇ ਚੀਜ਼ ਨੂੰ ਪੁਆਇੰਟ ਕਰਦਾ ਹੈ, ਪਰ ਉਹ ਇਹੀ ਉਹ ਇਹ, ਬਟ ਉਹਦੇ ਨਾਲ, ਇਹ ਵਾਲੇ ਸ਼ਬਦਾਂ ਦੇ ਨਾਲ ਨਾਊਨ ਆਉਂਦਾ ਹੈ, ਜਿਵੇਂ ਇਹ ਬੋਤਲ, ਉਹ।
ਨਿਸ਼ਚਿਤ ਪੂਰਵਕ ਪੁਆਇੰਟ ਕਰੇ। ਨਾਉਨ।
ਔਰ ਨਿਸ਼ਚੈਵਾਚਕ ਕਿਹੜਾ ਹੁੰਦਾ? ਇੰਗਲਿਸ਼ ਵਿੱਚ ਕਨਵਰਟ ਕਰੋਗੇ ਤਾਂ this, that, these, those, demonstrative adjective।
These those. इनके साथ प्रोनाउन आएगा।
ਔਰ ਇਹਦੇ ਨਾਲ ਨਾਂਵ ਲੱਗਿਆ ਹੋਇਆ ਆਏਗਾ, ਇਹ ਬੋਤਲ, ਉਹ ਘਰ, ਇਹ ਸਕੂਟਰ। ਪਰ ਜੇ this, that, these, those ਨਹੀਂ ਆ ਰਿਹਾ ਇੰਗਲਿਸ਼ ਵਿੱਚ ਕਨਵਰਟ ਕਰਕੇ, ਤਾਂ ਤੁਸੀਂ ਪੜਨਾਂਵ ਹੀ ਲਿਖਣਾ।
ਡਨ।
ਜਿਵੇਂ
ਜੇ ਆ ਰਿਹਾ ਹੈ ਤਾਂ ਨਿਸ਼ਚੈ ਹੋਗਾ।
ਉਹਨਾਂ ਦਾ, ਉਸ ਦਾ ਘਰ ਸੋਹਣਾ ਹੈ, His house, ਤੇ his house, house ਦੇ ਨਾਲ ਹਿਜ਼ ਲੱਗਿਆ ਹੋਇਆ, ਹਿਜ਼ ਉਹਨਾਂ, ਉਹਨਾਂ ਇਜ਼ ਪੜਨਾਵੀ ਵਿਸ਼ੇਸ਼ਣ, ਸੋਹਣਾ ਇਜ਼ ਗੁਣਵਾਚਕ।
ਨਿਸ਼ਚੈ। ਹਾਊਸ। ਹੋਣਾ ਇਸ ਪਰਿਣਾਮੀ ਵਿਸ਼ੇਸ਼ਣ। ਥੋੜਾ ਇਸਕੋ ਨਾ ਦੋ ਦੋ ਇਸ Done.
ਠੀਕ ਹੈ, ਕਲੀਅਰ ਹੋ ਗਿਆ? ਹਾਂਜੀ। So alright guys, thank you. ਯਾਦ ਆ ਗਿਆ ਸਾਰਾ ਕੁਝ?